ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਬਾਈਪਾਸ ਦੇ ਉੱਪਰ ਹੀ ਜਿਹੜਾ ਨਵਾਂ ਬਾਈਪਾਸ ਆ, ਪਠਾਨਕੋਟ ਵਾਲਾ ਰੋਡ ਆ, ਉਹ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨਾਰਮਲ ਰੇਟ 'ਚ ਇੱਕ ਗਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ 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 ਠਾਕ, ਕਿਰਪਾ ਮਾਲਕ ਦੀ ਜੀ।
ਚਲੋ ਵਧੀਆ ਜੀ, ਚਾਹੀਦਾ ਜੀ।
ਹੋਰ ਸੁਣਾਓ, ਸਿਹਤਾਂ ਠੀਕ ਠਾਕ?
ਸਭ ਵਧੀਆ। ਵੀਡੀਓ ਜਲਦੀ ਪਾ ਦਿਆ ਕਰੋ, ਵੀਰ ਉਡੀਕਦੇ ਰਹਿੰਦੇ ਤੁਹਾਡੀ ਵੀਡੀਓ ਨੂੰ।
ਹੋਰ ਵੀਡੀਓ ਯਾਰ ਨਾ ਵੀਡੀਓ ਉਡੀਕਦੇ ਤੇ ਰਹੇ, ਮੈਂ ਵੀ ਨਾ ਇੱਕ ਦੋ ਹੀ ਆਉਂਦੀ ਰਹੀ ਤੇ ਇੱਕ ਦੋ ਹੀ ਵੇਚ ਜਾਂਦਾ ਰਿਹਾ।
ਠੀਕ ਆ,
ਕਦੀ ਦੋ ਹੋ ਗਈਆਂ, ਕਦੀ ਚਾਰ ਹੋ ਗਈਆਂ, ਉਹ ਨਾਲੋਂ ਨਾਲ ਹੀ ਵਿਕਦੀਆਂ ਜਾਂਦੀਆਂ ਨੇ।
ਠੀਕ ਆ।
ਹਾਂਜੀ,
ਤੁਹਾਡਾ ਲੋਕ ਸਾਨੂੰ ਸਪੈਸ਼ਲ ਫੋਨ ਕਰਕੇ ਪੁੱਛਦੇ, ਰਣਜੀਤ ਭਾਈ ਦੀ ਵੀਡੀਓ ਕਦੋਂ ਪਾਉਣੀ ਆ।
ਚਲੋ ਠੀਕ ਹੈ, ਚੰਗੀ ਗੱਲ ਆ। ਬਹੁਤ ਬਹੁਤ ਮਿਹਰਬਾਨੀ ਭਰਾਵਾਂ ਦੀ ਜਿਹੜੇ ਮੈਨੂੰ ਪੁੱਛਦੇ ਮੇਰੇ ਵੱਲੋਂ।
ਠੀਕ ਆ, ਚਲੋ ਨਾਮ ਦੱਸ ਦੇ ਕਰੀ।
ਹਾਂਜੀ ਹਾਂਜੀ। ਨਾਮ ਮੇਰਾ ਰਣਜੀਤ ਸਿੰਘ ਆ, ਪਿੰਡ ਢਡਿਆਲਾ ਨੱਤ, ਪੱਤੀ ਮਿਰਚੋ ਵਾਲੀ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ,
ਬਿਲਕੁਲ ਬਾਈਪਾਸ ਦੇ ਨਾਲ ਆ। ਬਾਈਪਾਸ ਜਿਹੜਾ ਬਟਾਲੇ ਵਾਲਾ ਬਾਈਪਾਸ ਇੱਕ ਕਿਲੋਮੀਟਰ ਆ, ਬਟਾਲਾ ਨੂੰ ਦੋ ਕਿਲੋਮੀਟਰ ਆ ਜੀ।
ਠੀਕ ਹੈ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਤੇ ਭਾ ਜਾਇਜ਼ ਅੱਜ ਵੀ ਛੋਟੇ ਛੋਟੇ?
ਬਿਲਕੁਲ ਜਾਇਜ਼ ਰੇਟ। ਨਹੀਂ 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 ਨਹੀਂ, ਆਹ ਜਿਹੜੇ ਆ ਨਾ ਇਹੋ ਹੀ ਰੱਖਣੇ ਅੱਜ।
ਠੀਕ ਆ, ਠੀਕ, ਚਲੋ ਫਿਰ ਠੀਕ ਆ।
ਹਾਂ, ਕੋਈ ਲੱਖਾਂ ਵਾਲਾ ਕੰਮ ਨਹੀਂ ਅੱਜ। ਹਾਂਜੀ,
ਤੇ ਅੱਜ ਸਾਰਾ ਮਾਲ ਲੱਖ ਦੇ ਲੱਖ 'ਚ ਹੀ ਆ ਜਾਣਾ ਸਾਰਾ ਮਾਲ।
ਇਹ ਲੱਖ ਦੇ ਅੰਦਰ ਹੀ ਦੇਣਾ, ਲੱਖ ਤੋਂ ਵੀ ਥੱਲੇ ਆਊਗਾ ਤਾਂ ਨਹੀਂ ਚੜ੍ਹਨ ਦਿੰਦਾ ਮੈਂ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਇਹ ਤੋਂ ਹੀ ਆਪਾਂ ਕਰਨੀ ਆ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਅਰੇ ਭਾਈ, ਦੁੱਧ ਦੇ ਥੱਲੇ ਘਰ ਵਾਲੇ ਤਾਂ ਸੱਤ ਕਿਲੋ ਆਂਦੇ, ਮੈਂ ਛੇ ਕਿਲੋ ਦੀ ਗਰੰਟੀ ਦੇਣਾ।
ਹਾਂਜੀ, ਠੀਕ ਆ।
ਉਹ ਆਂਦੇ ਸੀ ਡੇਢ ਮਹੀਨਾ ਬਣੀ ਨੂੰ ਹੋਇਆ, ਮੈਂ ਗਰੰਟੀ ਕੋਈ ਨਹੀਂ ਦਿੰਦਾ।
ਅੱਛਾ, ਠੀਕ ਆ,
ਮੇਰੀ ਗਰੰਟੀ ਆ ਭੂਰ ਛੱਟਾ ਥਣ ਵੱਧ ਘੱਟ ਦੀ, ਉਹ ਮੇਰੀ ਗਰੰਟੀ ਆ।
ਠੀਕ ਆ।
ਮੇਰੇ ਕਿੱਲੇ ਦੋ ਡੰਗ ਤਿੰਨ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਤੇ ਮਿਲਦੀ ਕਿੱਦਾਂ ਜੀ?
ਮਿਲਦੀ ਵੀਰ ਜੀ ਉੱਥੇ ਉਹਨਾਂ ਨੇ ਵੰਡ ਪਾਇਆ ਮੁੱਠ ਮੁੱਠ ਤੋਂ ਉੱਦਾਂ ਹੀ ਚੋਤੀਆਂ।
ਅੱਛਾ,
ਕਿਉਂ ਅੱਜ ਆਈਆਂ ਵਾ, ਹੋ ਸਕਦਾ ਇੱਕ ਦਿਨ ਟੀਕਾ ਵੀ ਲੈਣ, ਤੇ ਤੋਕੜ ਤੋਕੜ ਡੰਗ ਦਾ ਕੋਈ ਪਤਾ ਨਹੀਂ ਹੁੰਦਾ।
ਠੀਕ ਆ।
ਪਰ ਇਹ ਆ ਵੀ ਠੰਡੀਆਂ ਚੰਗੀਆਂ ਨਿਕਲੀਆਂ।
ਹਾਂਜੀ ਹਾਂਜੀ।
ਉੱਥੇ ਉਹਨਾਂ ਦੇ ਰਾਤੀ ਵੀ ਚਵਾਈਆਂ ਤੇ ਮੈਂ ਸਵੇਰੇ ਵੀ ਚੋਈਆਂ। ਸਵੇਰੇ ਮੈਂ ਦਸ ਸਾਢੇ ਦਸ ਵਜੇ ਚਵਾਈ ਕੀਤੀ ਆਣ ਕੇ ਲਿਆ ਕੇ ਘਰ।
ਅੱਛਾ, ਠੀਕ ਹੈ।
ਮੈਂ ਉੱਥੇ ਨਹੀਂ ਸੀ ਚੋਈਆਂ, ਮੈਂ ਘਰ ਜਾ ਕੇ ਚੋਊਂਗਾ। ਤਾਂ ਇੱਥੇ ਆਣ ਕੇ ਇਹਨਾਂ ਕਰਮਾਂ ਵਾਲੀਆਂ ਹਿੱਲੀਆਂ ਨਹੀਂ ਮਾਸਾ ਵੀ, ਮੈਂ ਵੰਡ ਪਾ ਕੇ ਤੇ ਚੋਲੀਆਂ।
ਅੱਛਾ, ਚਲੋ ਤੋਰੋ ਹਾਂ ਇੱਕ ਵਾਰੀ ਫਿਰ, ਤੋਰ ਦਿਓ ਜੀ। ਬਾਕੀ ਇਹ ਆ ਕਿ ਸੋਹਣੀ ਝੋਟੀ ਆ, ਕੱਦ ਕਾਠ ਵੀ ਚੰਗਾ ਵਾ ਤੇ ਥੱਲਿਆਂ ਵੀ ਦੇਖ ਸਕਦੇ ਜੀ। ਦੁੱਧ ਮੌਕੇ ਤੇ ਇਹਦੇ ਕੋਲ ਜਿਹੜਾ ਵਾ ਛੇ ਕਿਲੋ ਕਹਿੰਦੇ ਕਿ ਪੱਕਾ ਹੈਗਾ ਵਾ। ਬਾਕੀ ਉਹ ਤੁਸੀਂ ਚਵਾਈ ਕਰਕੇ ਲੈ ਜਾਣਾ ਵਾ। ਤੇ ਥਣ ਵੀ ਇਹਦੇ ਲਾਗੇ ਤਾਂ ਦੇਖ ਸਕਦੇ ਜੀ। ਤੇ ਉਤਰਾ ਮਿਲਕ ਵੇਨ ਵੀ ਚੰਗੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ। ਬਾਕੀ ਇਹ ਕਿ ਗਾਂ ਜੇ ਸੱਜਰ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ ਇਹ ਵੀ। ਤੇ ਕਿੰਨਾ ਅੱਜ ਵੀਰ ਜੀ ਇਹਦਾ ਮੁੱਲ?
ਹਰਪ੍ਰੀਤ ਇੱਕ ਭਾਈ ਇੱਕ ਗੱਲ ਆ ਵੀ ਵੇਖੋ ਵੇਖੋ ਸ਼ੀਲੀ ਮੱਝ ਦੀ।
ਅੱਛਾ, ਠੀਕ ਆ।
ਹਾਂ, ਇਹ ਉੱਥੇ ਨਾ ਕੋਈ ਜੇ ਤੇ
ਤੇ ਇਹਦਾ ਮੁੱਲ?
ਵੀ ਇਹ ਤਾਂ ਤਾਜ਼ੀ ਹੁੰਦੀ ਫਿਰ ਤਾਂ ਲੱਖ ਹੋਣਾ, ਹੁਣ ਤੇ ਤੋਕੜ ਗਿਆ।
ਅੱਛਾ, ਠੀਕ ਆ।
ਚਾਲੀ ਹਜ਼ਾਰ ਦੀ ਦੇ ਦਈਏ,
ਅੰਦਰ ਕਰੀਏ ਹੋਰ,
ਤੁਸੀਂ ਦੱਸੋ।
ਤੁਸੀਂ ਛੱਡਣਾ ਜੀ।
ਅਠੱਤੀ ਹਜ਼ਾਰ ਦੀ,
ਠੀਕ ਆ, ਵਿੱਚੋਂ ਕਰਨਾ ਛੋਟ ਛੋਟ ਹੋਰ
ਅਠੱਤੀ ਹਜ਼ਾਰ ਦੀ ਮੱਝ ਮਾਨਤਾਨ ਖੁੱਲਾ ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨਤਾਨ ਕਰ ਕਰ ਦਾਂਗੇ ਮਾਨਤਾਨ।
ਖੁੱਲਾ ਕਰ ਦੋ। ਅੱਛਾ ਅੱਛਾ, ਇਹ ਚੋਂ ਮਾਨਤਨ ਕਰ ਦੋਗੇ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਹੈ ਦੁੱਧ? ਹਾਂਜੀ ਵੀਰ ਜੀ, ਇਹਦੇ ਕੋਲ ਦੁੱਧ ਕਿੰਨਾ ਜੀ?
ਹਰਪ੍ਰੀਤ ਭਾਈ, ਇਹਦੇ ਥੱਲੇ ਵੀ ਇੰਨਾ ਹੀ ਆ।
ਛੇ ਕਿਲੋ।
ਹਾਂ, ਇਹਦਾ ਪਾਈਆ ਖੰਡ ਵੱਧ ਹੋਊ ਤੈਨੂੰ ਸਗੋਂ।
ਅੱਛਾ ਅੱਛਾ
ਤੇ ਇਹਦੀ ਜੇ ਬਣੀ ਤੋਂ ਆਂਦੇ ਹੀ ਦਸ ਦਿਨ ਹੋਏ ਆ, ਪਰ ਮੈਂ ਗਰੰਟੀ ਕੋਈ ਨਹੀਂ ਦਿੰਦਾ ਇਹਦੀ।
ਅੱਛਾ, ਠੀਕ ਆ।
ਉਹਨਾਂ ਟੀਕਾ ਲਵਾਇਆ ਵਾ, ਉਹਨਾਂ ਮੈਨੂੰ ਉਹ ਜਿਹੜਾ ਟੀਕਾ ਲਾਇਆ ਉਹ ਵੀ ਵਿਖਾਇਆ, ਲਿਖਾਇਆ ਡਾਕਟਰ ਕੋਲੋਂ ਉਹਨਾਂ, ਉਹ ਵੀ ਵਿਖਾਇਆ, ਪਰ ਮੈਂ ਗਰੰਟੀ ਕੋਈ ਨਹੀਂ ਦਿੰਦਾ ਇਹਦੀ।
ਅੱਛਾ ਅੱਛਾ, ਠੀਕ ਆ
ਇਹ ਦੂਜੇ ਸੂਏ ਸੂਈ ਆ, ਉਹ ਤੀਜੇ ਸੂਏ ਸੂਈ ਆ।
ਠੀਕ ਆ।
ਹਾਂਜੀ,
ਤੇ ਚਲੋ ਫਿਰ ਤੋਰ ਦਈਏ ਇਹਨੂੰ ਵੀ। ਤੇ ਇਹ ਵੀ ਉਸ ਤਰ੍ਹਾਂ ਹੀ ਮਿਲਦੀ ਪਹਾੜੇ ਤੇ ਹੀ।
ਪਹਾੜੇ ਤੇ ਪਹਾੜੇ ਤੇ ਹਰਪ੍ਰੀਤ ਭਾਈ, ਕੋਈ ਟੀਕਾ ਨਹੀਂ, ਕੁਝ ਨਹੀਂ।
ਠੀਕ, ਇਹ ਹੈ ਕਿ ਜਿਹੜਾ ਵਾ ਬੱਚੇ ਤੋਂ ਬਿਨਾਂ ਪਸ਼ੂ ਹੁੰਦਾ, ਕਈ ਵਾਰੀ ਜਾ ਕੇ ਮਿਲਣ ਤੋਂ ਦਿਹਾੜੀ ਡੰਗ ਇੱਧਰ ਉੱਧਰ ਕਰ ਵੀ ਸਕਦਾ ਵਾ। ਬਾਕੀ ਇਹਦਾ ਹਵਾਨਾ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਿਖਾ ਦਈਏ। ਤੇ ਆ ਹੁਣ ਜਿਹੜੀ ਆ ਦੋ ਨੰਬਰ ਤੇ ਆ। ਬਾਕੀ ਹੈਗੀਆਂ ਸਫਾਈਆਂ ਜਿਹੀਆਂ ਜਿੰਨੀਆਂ ਵੀ ਆ, ਬਾਕੀ ਖੜਨੀਆਂ ਤੁਸੀਂ ਆਪਣੀ ਮਰਜ਼ੀ ਨਾਲ ਆਪ ਵੇਖ ਚਾਖ ਕੇ।
ਠੀਕ ਹੋ
ਇਹ ਆ ਕਿ ਘਰ ਦਾ ਜਿਹੜਾ ਸਾਰੀ ਜਾਊਗੀਆਂ, ਚਾਹ ਪਾਣੀ ਦਾ ਜਿਹੜੇ ਵੀਰਾਂ ਨਾਲ ਹੁੰਦਾ ਆ ਵੀ ਸਾਡੇ ਘਰ ਦਾ ਮੱਝ ਦਾ ਦੁੱਧ ਹੋਵੇ ਤੇ ਉਹਨਾਂ ਦਾ ਜਿਹੜਾ ਘਰ ਦਾ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀਆਂ। ਬਾਕੀ ਜੇ ਗਾਂ ਵੀ ਤਿਆਰ ਹੁੰਦੀਆਂ ਵਾ ਤੇ ਉਹ ਚੀਜ਼ ਦਾ ਵੀ ਜਿਹੜਾ ਵਾਧਾ ਵਾ। ਤੇ ਇਹ ਵੀਰ ਜੀ ਕਿੰਨੇ ਦੀ ਦੇ ਦਈਏ ਆਪਾਂ ਮੁੱਲ ਫਿਰ?
ਹਰਪ੍ਰੀਤ ਭਾਈ, ਰੇਟ ਤਾਂ ਕਰਨ ਨੂੰ ਬੜਾ ਕਰ ਦਈਦਾ,
ਹਾਂਜੀ,
ਅਠੱਤੀ ਹਜ਼ਾਰ ਦੀ ਦੇ ਦਈਏ।
ਨਹੀਂ ਅਠੱਤੀ ਦੀ ਨਹੀਂ, ਕੁਛ ਕਰ ਦਈਏ ਵਿੱਚ ਮਾਨ ਹੋਰ
ਕਿੰਨੀ ਹੁੰਦੀ ਇਹਦਾ? ਛੱਤੀ ਦੀ।
ਹੋਰ ਕਰ ਦਈਏ।
ਚਲੋ ਦੱਸ, ਇਹਨੂੰ ਨਿੱਕੇ ਨੂੰ ਪੁੱਛ ਲਓ, ਐਰਕਾਂ ਦੱਸ, ਇਹ ਦੱਸੂ ਹੁਣ।
ਕਿੰਨੇ ਦੇ ਨਿੱਕੇ ਵੀਰ ਦੇ ਦਈਏ ਫਿਰ? ਠੀਕ ਹੈ,
ਛੱਤੀ ਹੋਏ।
ਛੱਤੀ ਦੀ ਤੇ ਕਹਿ ਤਾ ਅੱਗੇ ਤੇ
ਤੇ ਮੈਂ ਵੀ।
ਇੱਕੋ ਗੱਲ ਕਰ ਦਈਏ ਅਸੀਂ ਫਿਰ।
ਪੈਂਤੀ ਹਜ਼ਾਰ, ਪੈਂਤੀ ਹਜ਼ਾਰ,
ਚਲੋ ਪੈਂਤੀ ਚੋਂ ਹਜ਼ਾਰ ਛੋਟ ਕਰ ਦਿਓ ਫਿਰ।
ਚੌਂਤੀ ਹਜ਼ਾਰ ਦੀ ਇਹਦੇ ਵਿੱਚ ਮਾਨਤਾਨ ਕਰਦਾ, ਛੋਟ ਕਰ ਦਾਂਗੇ, ਪੰਜ ਸੌ ਰੁਪਈਆ ਛੋਟ ਕਰੂੰਗਾ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ। ਚੌਂਤੀ ਹਜ਼ਾਰ ਦੀ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ ਤੇ ਉਹ ਚੋਂ ਵੀ ਜਿਹੜਾ ਛੋਟ ਕਹਿੰਦੇ ਕਿ ਕਰ ਦਿਆਂਗੇ।
ਹਾਂ ਹਾਂਜੀ, ਛੋਟ ਕਰ ਦਾਂਗੇ ਥੋੜ੍ਹਾ। ਹਾਂਜੀ
ਤੇ ਹੁਣ ਗਾਂ ਜਿਹੜੀ ਆ ਗਈ, ਇਹ ਵੀ ਬੱਚੇ ਤੋਂ ਬਿਨਾਂ ਹੀ ਜੇ।
ਹਾਂਜੀ ਹਰਪ੍ਰੀਤ ਭਾਜੀ,
ਠੀਕ ਆ। ਇਹਦੇ ਕੋਲ ਕਿੰਨਾ ਹੈ ਦੁੱਧ?
ਹਰਪ੍ਰੀਤ ਭਾਜੀ ਇਹ ਸਵੇਰੇ ਆਈ ਇਹ ਵੀ, ਉਹ ਦਸ ਕਿਲੋ ਆਂਦੇ, ਮੈਂ ਅੱਠ ਕਿਲੋ ਦੀ ਗਰੰਟੀ ਦਿੰਦਾ।
ਅੱਛਾ, ਅੱਛਾ, ਅੱਠ ਕਿਲੋ।
ਹਾਂ, ਮਹੀਨਾ ਹੋਇਆ ਸੂਈ ਨੂੰ।
ਅੱਛਾ, ਇਹਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ।
ਹਾਂਜੀ, ਮਹੀਨਾ ਪੂਰਾ ਹੋਇਆ ਜੇ, ਘਰ ਵਾਲੇ ਕੋਈ ਗਾਂ ਲਈ ਆ।
ਠੀਕ ਹੈ।
ਫਿਰ ਇਹ ਆ ਵੀ ਆ ਮਰਜ਼ੀ ਆਪਣੀ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਅੱਛਾ, ਚਲੋ ਤੋਰੋ ਹਾਂ ਫਿਰ ਇਹਨੂੰ।
ਦੂਜੇ ਸੂਏ ਸੂਈ ਹੈ ਵੀ।
ਠੀਕ ਹੈ ਜੀ। ਬਾਕੀ ਇਹ ਹੈ ਕਿ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ ਵੀ।
ਸਹੀ ਹੈ, ਸਹੀ ਹੈ।
ਬਾਕੀ ਸੂਈਆਂ ਸਵਾਈਆਂ ਵਾ, ਭਾਵੇਂ ਚਲੋ ਬੱਚੇ ਤੋਂ ਬਿਨਾਂ ਹੀ ਆ, ਤੇ ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਆ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ। ਪੈਸੇ ਤੇ ਹਰ ਵੀਰ ਦੇ ਲੱਗਣੇ ਹੀ ਲੱਗਣੇ ਆ, ਤੇ ਜਿੰਨੇ ਹੁਣ ਪੈਸੇ ਖਰਚਣੇ ਆ ਚਵਾਈ ਵੀ ਉਹਨਾਂ ਹੀ ਕਰਕੇ ਖੜਨੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹੈਪੀ ਭਾਈ ਬਾਈ ਹਜ਼ਾਰ ਦੀ ਦੇ ਦਈਏ।
ਨਹੀਂ ਬਾਈ ਦੀ ਨਹੀਂ, ਤੁਸੀਂ ਦੱਸੋ।
ਦੱਸੋ ਤੁਸੀਂ। ਅੱਜ ਹੁਣ ਤੁਸੀਂ ਕਰਨਾ ਜੇ, ਮੈਂ ਦੋਵਾਂ ਦਾ ਮੈਂ ਕਰਤਾ, ਹੁਣ ਤੁਸੀਂ ਕਰ ਦਿਓ।
ਲਿਆਓ ਇਹਨੂੰ ਵੀਹ ਤੋਂ ਅੰਦਰ।
ਵੀਹ ਤੋਂ ਅੰਦਰ ਆ ਜੀ।
ਆ ਵੀਹ ਤੋਂ ਅੰਦਰ ਆ ਜੇ ਫਿਰ।
ਅਠਾਰਾਂ ਹਜ਼ਾਰ ਦੀ ਦੇ ਦਿਓ, ਇਹ 'ਚ ਪੰਜ ਸੌ ਛੋੜ ਜੀ।
ਅੱਛਾ ਅੱਛਾ, ਇਹ 'ਚੋਂ ਪੰਜ ਸੌ ਛੋਟ ਕਰ ਦੋਗੇ।
ਪੰਜ ਸੌ ਛੋੜ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ,
ਦੁੱਧ ਐ ਵੇਲੇ ਮੈਂ ਉਹਨਾਂ ਨੇ ਮੈਨੂੰ ਦਸ ਕਿਲੋ ਕਿਹਾ, ਮੈਂ ਅੱਠ ਕਿਲੋ ਦੀ ਗਰੰਟੀ ਦਿੰਦਾ।
ਠੀਕ ਹੈ ਜੀ।
ਠੀਕ ਹੈ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਮੇਰੇ ਘਰ ਚੋਗੇ, ਆਪਣੀ ਤਸੱਲੀ ਕਰੋ। ਕੋਈ ਨਿਆਣਾ ਨਹੀਂ ਪਾਉਣਾ, ਆਪਣੀ ਮਰਜ਼ੀ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ
ਬਾਕੀ ਇਹ ਆ ਕਿ ਤੁਹਾਡੇ ਘਰੇ ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਦੁੱਧ ਪੂਰਾ ਨਾ, ਨਹੀਂ ਤੇ ਮਰਜ਼ੀ ਇੱਥੇ ਬੱਜੀ ਮੈਂ ਮਰਜ਼ੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ, ਬਸ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਵੀਰ ਮੈਨੂੰ ਲਾਈਕ ਕਰਦੇ ਆ। ਇਹ ਚੈਨਲ ਨੂੰ ਵੀ ਲਾਈਕ ਕਰਿਆ ਕਰੋ ਭਰਾ, ਇਹ ਅਸੀਂ ਵੀ ਛੇਤੀ ਛੇਤੀ ਇਹ ਤੁਰੇ ਰਿਹਾ ਕਰਨਾ ਸਾਡੇ ਵੱਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।